ਇਸ ਦੇਹੀ ਦੇ ਅੰਦਰੋਂ ਹੀ ਮਨੁੱਖ ਦੁਆਰਾ ਮਨੁੱਖ ਪੈਦਾ ਹੁੰਦਾ ਹੈ। ਧਿਆਨ ਦੇਣਾ, ਜੇ ਸਾਡੀ ਦੇਹੀ ਸਾਰਿਆਂ ਦੀ, ਸਾਡੇ ਬੱਚੇ ਤਾਂ ਹੀ ਪੈਦਾ ਹੋਏ, ਮਨੁੱਖ ਤੋਂ ਮਨੁੱਖ ਪੈਦਾ ਹੁੰਦਾ ਹੈ। ਜਿਸ ਪ੍ਰਮਾਤਮਾ ਦੀ ਅਸੀਂ ਰੋਜ਼ ਉੱਚੀ ਉੱਚੀ ਗੱਲ ਕਰਦੇ ਹਾਂ, ਉਹ ਵੀ ਇਹਦੇ ਅੰਦਰੋਂ ਹੀ ਪੈਦਾ ਹੁੰਦਾ ਹੈ। ਹੈ ਨਾ ਫਿਰ ਕੀਮਤੀ? ਸਾਡੇ ਹੀਰਿਆਂ ਵਰਗੇ ਧੀਆਂ ਪੁੱਤ ਸਾਡੇ ਵਿੱਚੋਂ ਪੈਦਾ ਹੋਏ। ਸਾਡਾ ਪਰਮਪਿਤਾ ਪ੍ਰਮਾਤਮਾ, ਜਿਹੜਾ ਸਾਨੂੰ ਗੁਰੂਆਂ ਨੇ ਪਹਿਚਾਣ ਦਿੱਤੀ, ਉਹ ਸਾਡੇ ਅੰਦਰੋਂ ਹੀ ਪ੍ਰਗਟ ਹੋਇਆ। ਸੱਚ ਸਾਡੇ ਅੰਦਰੋਂ ਪ੍ਰਗਟ ਹੋਇਆ। ਰੋਜ਼ ਤੁਸੀਂ ਸ਼ਬਦ ਸੁਣਦੇ ਹੋ, ਕਥਾ ਕੀਰਤਨ ਸੁਣਦੇ ਹੋ, ਇਹ ਕਿੱਥੋਂ? ਦੇਹੀ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਦੇਹੀ ਦੇ ਵਿੱਚ ਕੋਈ ਡੱਬਾ ਥੋੜ੍ਹਾ ਹੈ ਵੀ ਜਿੱਥੇ ਵੀ ਕੋਈ ਸੁੱਚ ਮਤਲਬ ਔਨ ਕਰ ਦਿੱਤਾ ਵੀ ਚੱਲੀ ਜਾਵੇ, ਚੱਲੀ ਜਾਵੇ। ਇੱਕ ਪ੍ਰਮਾਤਮਾ ਦੀ ਸ਼ਕਤੀ ਹੈ, ਇੱਕ ਤਾਕਤ ਹੈ, ਗਿਆਨ ਦਾ ਭੰਡਾਰਾ ਜਿਹੜਾ ਰੋਮ ਰੋਮ ਵਿੱਚ ਵਸਿਆ। ਰੋਮ ਰੋਮ ਦੇ ਵਿੱਚ ਵਸਿਆ ਹੈ। ਨਿਸ਼ਚਿਤ ਚੀਜ਼ ਤੇ ਖਤਮ ਹੋ ਜਾਂਦੀ ਹੈ। ਘਰ ਦੇ ਵਿੱਚ ਨਿਸ਼ਚਿਤ ਚੀਜ਼ ਰੱਖੀ ਹੋਵੇ, ਕਿਸੇ ਨੇ 10,000 ਰੁਪਈਆ ਰੱਖਿਆ ਹੋਵੇ, ਉਹ ਗਿਣਤੀ ਦਾ ਖਤਮ ਹੋ ਜਾਂਦਾ ਹੈ। ਕਿਸੇ ਨੇ ਚਾਰ ਬੋਰੀਆਂ ਦਾਣੇ ਭੜੋਲੇ ਵਿੱਚ ਪਾਏ ਹੋਣ, ਖਤਮ ਹੋ ਜਾਂਦੇ ਨੇ। ਪਰ ਇਸ ਦੇਹੀ ਵਿੱਚ ਇੰਨਾ ਗਿਆਨ ਹੈ, ਮੁੱਕਦਾ ਹੀ ਨਹੀਂ। ਇਸ ਦੇਹੀ ਅੰਦਰ ਮਹਾਰਾਜ ਜੀ ਕਹਿੰਦੇ ਐਡਾ ਰੱਬ ਦਾ ਗਿਆਨ ਹੈ, ਕਿਉਂਕਿ ਇਹਦੇ ਵਿੱਚ ਨਿਰੰਕਾਰ ਰੱਬ ਵਸਦਾ ਹੈ। ਬਾਣੀ ਵਿੱਚ ਲਿਖਿਆ, ਹਰ ਮੰਦਰ ਇਹੋ ਸਰੀਰ ਹੈ। ਇਹ ਸਰੀਰ ਇੱਕ ਹਰਿਮੰਦਰ ਹੈ, ਇਹਦੇ ਵਿੱਚ ਪਰਮਪਿਤਾ ਪਰਮਾਤਮਾ ਦੀ ਜੋਤ ਹੈ।